ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਜੀ ਮਜ਼੍ਹਬੀ ਸਿੰਘਾਂ ਦਾ ਮੁੰਡਾ, ਜੇਈ ਹੈ ਜੀ ਬਿਜਲੀ ਮਹਿਕਮੇ ਦੇ ਵਿੱਚ, 91 ਦਾ ਜਨਮ ਹੈ ਵੀਰ ਦਾ, 35,500 ਰੁਪਈਆ ਤਨਖਾਹ ਹੈ ਵੀਰ ਦੀ। ਤੇ ਆਪਾਂ ਨੂੰ ਕੁੜੀ ਮਜ਼੍ਹਬੀ ਸਿੰਘਾਂ ਦੀ, ਮਤਲਬ ਕੋਈ ਜੌਬ ਕਰਦੀ ਹੋਵੇ ਕੁੜੀ, ਪ੍ਰਾਈਵੇਟ ਹੋਵੇ ਚਾਹੇ ਸਰਕਾਰੂ ਹੋਵੇ, ਬਸ ਵਧੀਆ ਘਰੋਂ ਜੌਬ ਕਰਦੀ ਕੁੜੀ ਚਾਹੀਦੀ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਗੁੱਡੀ ਆਈ ਹੈ ਜੀ ਨਾਭੇ ਏਰੀਏ ਤੋਂ। ਭੈਣ ਦੀ ਉਮਰ ਹੈਗੀ ਹੈ 24 ਕੁ ਸਾਲ ਤੇ 2001 ਦੀ ਬੋਰਨ ਹੈ ਭੈਣ ਤੇ ਜੱਟਾਂ ਦੀ ਕੁੜੀ ਹੈ। 30 ਕੁ ਕਿੱਲੇ ਜ਼ਮੀਨ ਚਾਹੀਦੀ ਹੈ ਜੀ, ਵਧੀਆ ਟੌਪ ਦਾ ਵਿਆਹ ਕਰਨਗੇ ਜੀ। ਜੇ ਕਿਸੇ ਮੁੰਡੇ ਨੂੰ 30 ਕੁ ਕਿੱਲੇ ਜ਼ਮੀਨ ਆਉਂਦੀ ਹੈ ਜੀ, ਤਾਂ ਵੀਡੀਓ ਨੂੰ ਦੇਖ ਕੇ ਵੀਡੀਓ ਦੇ ਵਿੱਚ ਹੀ ਚਾਹੇ ਜ਼ਮੀਨ ਦਾ ਵੇਰਵਾ ਪਾ ਦਿਓ, ਨਹੀਂ ਤਾਂ ਮੈਂ ਨੰਬਰ ਛੱਡੂੰਗੀ, ਉੱਥੇ ਫੋਟੋ ਤੇ ਡਾਟਾ ਸੈਂਡ ਕਰ ਦਿਓ ਜੀ, ਫੋਨ ਨਾ ਲਾਇਆ ਕਰੋ। ਠੀਕ ਹੈ ਜੀ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਇੱਕ ਆਪਣੇ ਕੋਲੇ ਹਰਿਆਣੇ ਏਰੀਏ ਦੇ ਵਿੱਚੋਂ ਕੁੜੀ ਆਈ ਹੈ ਜੀ, ਬਹੁਤ ਜ਼ਿਆਦਾ ਰਿਚ ਫੈਮਿਲੀ ਚੋਂ ਆ, ਹਾਈ ਫਾਈ ਫੈਮਿਲੀ ਚੋਂ ਆ ਜੀ। ਤੇ 50, 55, 40 ਤੋਂ ਸ਼ੁਰੂ ਹੈ ਜੀ, 40 ਤੋਂ ਥੱਲੇ ਜ਼ਮੀਨ ਨਾ ਹੋਵੇ ਤੇ ਵਧੀਆ ਰਿਚ ਫੈਮਿਲੀ ਦਾ ਮੁੰਡਾ ਭਾਲਦੇ ਨੇ ਜੀ। ਬਹੁਤ ਜ਼ਿਆਦਾ ਰਿਚ ਫੈਮਿਲੀ ਚੋਂ ਨੇ, ਪੂਰਾ ਟੌਪ ਦਾ ਵਿਆਹ ਕਰਨਗੇ ਤੇ ਵਧੀਆ ਮਤਲਬ ਤਕੜੀ ਜ਼ਮੀਨ ਵਾਲਾ ਮੁੰਡਾ ਹੀ ਫੋਨ ਕਰੇ, ਠੀਕ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਆਪਣੇ ਕੋਲੇ ਭਾਪੜਿਆਂ ਦਾ ਮੁੰਡਾ ਆਇਆ ਜੀ, ਜਿਹੜੇ ਭਾਪੇ ਹੁੰਦੇ ਨੇ, ਭਾਪਿਆਂ ਦਾ ਮੁੰਡਾ ਆਇਆ ਜੀ ਆਪਣੇ ਕੋਲੇ, ਬਹੁਤ ਜ਼ਿਆਦਾ ਰਿਚ ਫੈਮਿਲੀ ਚੋਂ ਆ। ਵੀਰ ਅਮਰੀਕਾ ਦੇ ਵਿੱਚ ਜੰਮ ਪਲ ਆ, ਵੀਰ ਉੱਧਰਲਾ ਸਿਟੀਜ਼ਨ ਹੈ ਜੀ, ਜੰਮ ਪਲ ਉੱਥੋਂ ਦਾ ਹੀ ਹੈ ਜੀ। ਤੇ ਜੇ ਕੋਈ ਆਪਣੇ ਕੋਲੇ ਉੱਦਾਂ ਪਿੱਛਾ ਉਹਨਾਂ ਦਾ ਦਿੱਲੀ ਦਾ, ਜੇ ਕੋਈ ਦਿੱਲੀ ਸ਼ਹਿਰ ਦੇ ਨੇੜੇ ਤੇੜੇ ਦੀ ਕੋਈ ਕੁੜੀ ਹੈਗੀ ਹੈ, ਭਾਪੜਿਆਂ ਦੀ ਕਰਨਾ ਜੀ, ਇੰਟਰਕਾਸਟ ਨਹੀਂ ਕਰਨਗੇ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਆਪਣੇ ਕੋਲੇ ਮੁੰਡਾ ਮਜ਼੍ਹਬੀ ਸਿੰਘਾਂ ਦਾ ਆਇਆ ਜੀ, ਮਲੇਸ਼ੀਆ ਦੇ ਵਿੱਚ ਹੈ ਵੀਰ ਤੇ ਉੱਥੇ ਸਲੂਨ ਦੇ ਵਿੱਚ ਲੱਗਿਆ ਹੋਇਆ ਜੀ, ਵਧੀਆ ਕੰਮ ਆ ਵੀਰ ਦਾ। ਤੇ ਉਹਨੂੰ ਮਜ਼੍ਹਬੀ ਸਿੰਘਾਂ ਦੀ ਕੁੜੀ ਹੀ ਚਾਹੀਦੀ ਹੈ ਤੇ ਕੁੜੀ 12 ਕੁ ਪੜ੍ਹੀ ਹੋਵੇ ਤੇ ਵੀਰ ਨੇ ਨਾਲ ਹੀ ਲੈ ਕੇ ਜਾਣੀ ਹੈ ਤੇ ਚਾਹੇ ਗਰੀਬ ਘਰ ਦੀ ਹੋਵੇ। ਤੇ ਵੀਰ 27-28 ਸਾਲ ਦਾ ਤੇ ਕੁੜੀ ਮੁੰਡੇ ਤੋਂ ਛੋਟੀ ਹੋਵੇ ਜੀ, ਛੋਟੀ ਨਾਲ ਹੀ ਵਿਆਹ ਕਰਾਊਗਾ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਅੱਜ ਗੁੱਡੀ ਆਈ ਹੈ ਜੀ, ਬਿਨਾਂ ਜ਼ਮੀਨ ਵਾਲੀ ਗੁੱਡੀ ਆ, ਜੱਟਾਂ ਦੀ ਕੁੜੀ। ਪਹਿਲੀ ਵਾਰ ਕੋਈ ਬਿਨਾਂ ਜ਼ਮੀਨ ਵਾਲੀ ਆਈ ਹੈ, ਜਿਹਨੇ ਕਿਸੇ ਨੇ ਜ਼ਮੀਨ ਦੀ ਡਿਮਾਂਡ ਨਹੀਂ ਰੱਖੀ ਤੇ ਮੈਂ ਵੀ ਬਹੁਤ ਖੁਸ਼ ਹਾਂ ਤੇ ਮੈਂ ਵੀਡੀਓ ਪਾ ਰਹੀ ਹਾਂ। 6 ਫੁੱਟ ਦਾ ਚਾਹੀਦਾ ਜੀ ਮੁੰਡਾ, ਜਿਮ ਦਾ ਸ਼ੌਕੀਨ ਹੋਣਾ ਚਾਹੀਦਾ, ਜੱਟਾਂ ਦਾ ਮੁੰਡਾ ਹੋਵੇ, ਸੋਹਣਾ ਸੁਨੱਖਾ ਹੋਵੇ। ਤੇ ਮੈਨੂੰ ਮੈਸੇਜ ਜ਼ਰੂਰ ਕਰੋ ਤੇ ਆਪਦੀਆਂ ਫੋਟੋਆਂ ਤੇ ਡਾਟਾ ਜ਼ਰੂਰ ਸੈਂਡ ਕਰ ਦਿਓ। ਤੇ ਭੈਣ ਦੀ ਉਮਰ 22 ਸਾਲ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਇਹ ਵੀਡੀਓ ਮੈਂ ਇਸ ਕਰਕੇ ਪਾਈ ਆ, ਉਹਨਾਂ ਖਾਤਰ ਪਾਈ ਆ ਜਿਹੜੇ ਮੈਨੂੰ ਦੇਖ ਕੇ ਮੱਚਦੇ ਨੇ, ਉਹਨਾਂ ਕਰਕੇ ਪਾਈ ਹੈ ਇਹ ਵੀਡੀਓ। ਤੇ ਜਿਹੜੇ ਮੈਨੂੰ ਕਹਿੰਦੇ ਨੇ ਵੀ ਵੀਡੀਓ ਤੇ ਵੀਡੀਓ ਪਾਈ ਜਾਂਦੀ ਹੈ, ਗੱਪ ਮਾਰਦੀ ਹੈ, ਫੋਨ ਕਿਸੇ ਦਾ ਚੱਕਦੀ ਨਹੀਂ। ਦੇਖੋ ਜੀ, ਮੇਰੇ ਫੋਨ ਦੇ ਵਿੱਚ ਡਾਟੇ ਬਹੁਤ ਜ਼ਿਆਦੇ ਨੇ, ਧੀਰੇ ਧੀਰੇ ਮੈਂ ਸਾਰਿਆਂ ਦੇ ਚੱਕ ਵੀ ਰਹੀ ਹਾਂ ਤੇ ਮੈਂ ਰਿਸ਼ਤੇ ਵੀ ਕਰਾ ਰਹੀ ਹਾਂ। ਤੇ ਜਿਹਨੂੰ ਲੱਗਦਾ ਵੀ ਮੈਂ ਰਿਸ਼ਤੇ ਨਹੀਂ ਕਰਾਉਂਦੀ, ਤੇ ਮੇਰੀ ਗੱਲ ਧਿਆਨ ਨਾਲ ਸੁਣ ਲਓ, ਕੰਨ ਖੁੱਲ੍ਹੇ ਰੱਖੋ ਆਪਦੇ। ਤੁਹਾਨੂੰ ਇਹ ਗੱਲ ਕਹਿਣੀ ਆ ਮੈਂ, ਇੰਸਟਾਗ੍ਰਾਮ ਤੇ ਬਹੁਤ ਸਾਰੀਆਂ ਵੀਡੀਓ ਨੇ, ਅਨੇਕਾਂ ਹੀ ਲੋਕਾਂ ਨੇ ਵੀਡੀਓ ਪਾਈਆਂ ਹੋਈਆਂ ਨੇ, ਵਿੱਚ ਹੀ ਐਂ ਨੰਗੀਆਂ ਪੁੰਗੀਆਂ ਕੁੜੀਆਂ ਦੀਆਂ ਫੋਟੋਆਂ ਪਾਈਆਂ ਹੋਈਆਂ ਨੇ, ਵੀਡੀਓ ਪਾਈਆਂ ਹੋਈਆਂ ਨੇ। ਦੇਖੋ, ਤੁਸੀਂ ਮੇਰੇ ਗੱਪ ਸੁਣਨ ਨਾ ਆਇਆ ਕਰੋ, ਠੀਕ ਹੈ? ਮੇਰੇ ਕੋਲੇ ਨਾ ਤਾਂ ਤੁਹਾਡਾ ਰਿਪਲਾਈ ਦੇਣ ਦਾ ਟਾਈਮ ਹੈ, ਨਾ ਮੈਨੂੰ ਤੁਹਾਡੀ ਬਕਵਾਸ ਸੁਣਨ ਦਾ ਟਾਈਮ ਹੈ, ਕਿਉਂਕਿ ਮੈਂ ਰਿਸ਼ਤੇ ਕਰਾਉਂਦੀ ਹਾਂ ਸਿੱਧੇ ਪੱਧਰੇ। ਜਿਨ੍ਹਾਂ ਨੂੰ ਇੰਟਰਸਟ ਹੈਗਾ ਉਹ ਮੇਰੀ ਵੀਡੀਓ ਦੇਖ ਕੇ ਸ਼ੇਅਰ ਕਰ ਦਿਆ ਕਰੋ, ਜਿਨ੍ਹਾਂ ਨੂੰ ਨਹੀਂ ਇੰਟਰਸਟ ਪਲੀਜ਼ ਵੀ ਦੇਖਿਆ ਹੀ ਨਾ ਕਰੋ ਤੇ ਇਗਨੋਰ ਮਾਰ ਦਿਆ ਕਰੋ। ਠੀਕ ਹੈ ਜੀ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਮੈਨੂੰ ਇੱਕ ਸੋਹਣੇ ਸੁਨੱਖੇ ਮੁੰਡੇ ਦੀ, ਗੱਭਰੂ ਜਵਾਨ ਦੀ ਤਲਾਸ਼ ਹੈ ਜੀ। ਤੇ ਆਪਣੇ ਕੋਲੇ ਆਈ ਹੈ ਗੁੱਡੀ 33 ਕੁ ਸਾਲ ਦੀ, ਤੇ ਭੈਣ ਦੀ ਇਹੀ ਡਿਮਾਂਡ ਆ ਵੀ ਮੁੰਡਾ ਸੋਹਣਾ ਸੁਨੱਖਾ ਹੋਵੇ ਜੀ, ਜੱਟਾਂ ਦਾ ਮੁੰਡਾ ਚਾਹੀਦਾ ਜੀ, 5-4 ਕਿੱਲੇ ਜ਼ਮੀਨ ਵੀ ਹੋਵੇ ਜੀ, ਮੁੰਡਾ ਸੋਹਣਾ ਹੋਣਾ ਚਾਹੀਦਾ ਜ਼ਰੂਰ। ਨੋਟ ਕਰ ਲਿਓ ਗੱਲ ਨੂੰ। ਤੇ ਵੀਡੀਓ ਨੂੰ ਮੇਰੀ ਨੂੰ ਦੱਬ ਕੇ ਸ਼ੇਅਰ ਕਰ ਦਿਓ। 1 ਮਹੀਨੇ ਦੇ ਵਿੱਚ ਮੈਰਿਜ ਕਰ ਲੈਣੀ ਹੈ ਭੈਣ ਨੇ, ਤੇ ਮੈਨੂੰ ਜਲਦੀ ਜਲਦੀ ਕਮੈਂਟ ਕਰੋ ਜੀ। ਠੀਕ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ। ਆਪਣੇ ਕੋਲੇ ਅੱਜ ਫੇਰ ਗੁੱਡੀ ਆਈ ਹੈ ਜੀ ਇੱਕ, ਆਈਲੈਟਸ ਵਾਲੀ ਹੋਈ ਹੈ ਤੇ ਉਹਨਾਂ ਨੇ ਪੈਸੇ ਨਹੀਂ ਲਵਾਉਣੇ ਹੈਗੇ। 10 ਕੁ ਕਿੱਲੇ ਜ਼ਮੀਨ ਦੇ ਹੋਣ ਮੁੰਡੇ ਕੋਲੇ। ਗੋਨਿਆਣੇ ਏਰੀਆ ਭੈਣ ਦਾ, ਉੱਧਰ ਹੀ ਮੁੰਡਾ ਚਾਹੀਦਾ ਆਪਾਂ ਨੂੰ। ਗੋਨਿਆਣੇ ਏਰੀਆ ਦਾ ਧਿਆਨ ਨਾਲ ਸੁਣ ਲਓ ਜੀ, ਉੱਧਰ ਹੀ ਚਾਹੀਦਾ ਮੁੰਡਾ ਆਪਾਂ ਨੂੰ, ਜ਼ਿਆਦਾ ਦੂਰ ਨਹੀਂ ਜਾਣਾ ਭੈਣ ਹੋਰਾਂ ਨੇ। ਤੇ ਉਹਨਾਂ ਨੇ ਪੈਸੇ ਵੀ ਨਹੀਂ ਲਵਾਉਣੇ ਹੈਗੇ, 10 ਕੁ ਕਿੱਲਿਆਂ 'ਚ ਮੁੰਡਾ ਚਾਹੀਦਾ, ਪੱਕੀ ਮੈਰਿਜ ਕਰਨੀ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। Thank you ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਲਵਾਣਿਆਂ ਦੀ ਗੁੱਡੀ ਜੀ, 24 ਕੁ ਸਾਲ ਏਜ ਹੈ ਭੈਣ ਦੀ। ਆਪਾਂ ਨੂੰ ਚਾਹੀਦਾ ਲਵਾਣਿਆਂ ਦਾ ਹੀ ਮੁੰਡਾ ਤੇ ਮੁੰਡਾ ਵਧੀਆ ਫੈਮਿਲੀ 'ਚ ਹੋਵੇ ਜੀ, ਮੁੰਡਾ ਬਾਹਰਲੀ ਕੰਟਰੀ 'ਚ ਹੋਵੇ ਤਾਂ ਬਾਹਲਾ ਵਧੀਆ, ਨਹੀਂ ਤਾਂ ਇੱਥੇ ਵਧੀਆ ਕੰਮ ਹੋਵੇ ਵੀਰ ਦਾ। ਤੇ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਮੁੰਡਾ ਲਵਾਣਿਆਂ ਦਾ ਹੋਣਾ ਚਾਹੀਦਾ ਜੀ, ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਾਂ ਇੱਕ ਅੱਜ ਹੈਂਡੀਕੈਪਟ ਭੈਣ ਦਾ ਡਾਟਾ ਮੈਂ ਬੋਲਣ ਲੱਗੀ ਹਾਂ ਜੀ। ਪਹਿਲਾਂ ਤਾਂ ਮੇਰੀ ਸਭ ਨੂੰ ਇਹ ਬੇਨਤੀ ਹੈ ਵੀ ਜਦੋਂ ਹੈਂਡੀਕੈਪਟ ਭੈਣ ਦਾ ਮੈਂ ਡਾਟਾ ਬੋਲੂੰਗੀ ਤੇ ਕਿਸੇ ਨੇ ਹਾਸੀ ਮਜ਼ਾਕ ਵਾਲਾ ਮੈਸੇਜ ਨਹੀਂ ਕਰਨਾ ਹੈਗਾ, ਠੀਕ ਹੈ? ਤੁਹਾਡਾ ਧੰਨਵਾਦ ਹੀ ਹੋਊਗਾ ਜੇ ਤੁਸੀਂ ਕਿਸੇ ਦੀ ਫੀਲਿੰਗਸ ਦੇ ਨਾਲ ਨਹੀਂ ਖੇਡੋਗੇ। ਤੇ ਭੈਣ ਹੈ ਜੀ ਹੈਂਡੀਕੈਪਟ ਹੈ, ਕੋਈ ਵੀ ਕਾਸਟ ਚੱਲੂਗੀ ਤੇ ਮੁੰਡਾ ਹੈਂਡੀਕੈਪਟ ਹੀ ਹੋਵੇ। ਭੈਣ ਦਾ ਬੁਟੀਕ ਦਾ ਕਰਿਆ ਹੋਇਆ ਜੀ। ਤੇ ਪਲੀਜ਼ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਰੁਪਿੰਦਰ।
ਤੇ ਆਪਣੇ ਕੋਲੇ ਅੱਜ ਆਈ ਹੈ ਕੈਨੇਡਾ ਦੀ PR ਗੁੱਡੀ, ਤੇ ਗੁੱਡੀ ਹੈਗੀ ਹੈ ਸੰਗਰੂਰ ਏਰੀਏ ਤੋਂ। ਤੇ ਮੁੰਡਾ ਆਪਾਂ ਨੂੰ ਚਾਹੇ ਕੈਨੇਡਾ ਦਾ PR ਹੋਵੇ ਜੀ, ਚਾਹੇ ਮੁੰਡਾ ਇੱਥੇ ਹੀ ਹੋਵੇ, 10-15 ਕਿੱਲਿਆਂ 'ਚ ਹੋਵੇ, 10 'ਚ ਹੋਵੇ, 10 ਤੋਂ ਥੱਲੇ ਮੁੰਡਾ ਨਾ ਹੋਵੇ ਜੀ। ਤੇ ਜੱਟਾਂ ਦਾ ਮੁੰਡਾ ਚਾਹੀਦਾ। ਭੈਣ ਦੀ ਉਮਰ ਹੈਗੀ ਹੈ 27, 26, 27 ਸਾਲ ਦੀ ਉਮਰ ਹੈ ਭੈਣ ਦੀ, ਤੇ ਮੁੰਡਾ 30 ਸਾਲ ਤੋਂ ਜ਼ਿਆਦਾ ਨਹੀਂ ਚਾਹੀਦਾ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਇੱਕ ਭੈਣ ਦਾ ਮੈਨੂੰ ਅੱਜ ਫੇਰ ਫੋਨ ਆਇਆ ਜੀ, ਤੇ ਉਹਨਾਂ ਤੋਂ ਵੀ ਕਿਸੇ ਨੇ 5000 ਰੁਪਈਆ ਪਵਾ ਲਿਆ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਏਕਣ ਦੇਖੇ ਬੁੱਝੇ ਕਿਸੇ ਨੂੰ ਪੈਸੇ ਨਾ ਪਾਓ। ਤੇ ਮੇਰੀ ਕੋਈ ਹੋਰ ਆਈਡੀ ਨਹੀਂ, ਮੇਰੀ ਇਹੀ ਰੁਪਿੰਦਰ ਕੌਰ ਸਮਰਾਈ ਆਈਡੀ ਹੈ। ਤੇ ਮੈਂ ਇੱਕ ਨੰਬਰ ਹੋਰ ਜੀ, ਮੈਂ ਕਿਸੇ ਦੀ ਫੋਟੋ ਲਾ ਕੇ ਨਹੀਂ ਪਾਉਂਦੀ ਵੀਡੀਓ, ਮੈਂ ਕਿਸੇ ਦੀ ਫੋਟੋ ਨਹੀਂ ਪਾਉਂਦੀ। ਜੇ ਕੋਈ ਫੋਟੋ ਲਾ ਕੇ ਵੀਡੀਓ ਪਾਊ ਤਾਂ ਉਹ ਫੇਕ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਇੱਕ ਪੰਡਤਾਂ ਦਾ ਮੁੰਡਾ ਆਇਆ ਜੀ, ਸਾਰ ਸੂਤਰ ਪੰਡਤਾਂ ਦਾ ਮੁੰਡਾ, ਵਧੀਆ ਰਿਚ ਫੈਮਿਲੀ ਚੋਂ ਆ। ਮੁੰਡੇ ਦੇ ਆਪਦੇ ਹੋਟਲ ਨੇ ਵੱਡੇ ਵੱਡੇ। ਤੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਕੋਈ ਸਾਰ ਸੂਤਰਾਂ ਦੀ ਕੁੜੀ ਸੋਹਣੀ ਹੋਵੇ ਤੇ BA ਕਰੀ ਹੋਵੇ ਕੁੜੀ ਦੀ, ਸੋਹਣੀ ਸੁਨੱਖੀ ਹੋਵੇ ਤੇ ਜ਼ਿਆਦਾ ਪੜ੍ਹੀ ਹੋਵੇ। ਵੀਰ ਦੀ ਇੰਨੀ ਕੁ ਡਿਮਾਂਡ ਹੈ, ਕੋਈ ਮੰਗ ਡਿਮਾਂਡ ਨਹੀਂ ਹੈਗੀ। ਵਿਆਹ ਵਧੀਆ ਕਰਾਉਣਗੇ ਜੀ ਪੈਲਸ ਦੇ ਵਿੱਚ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਬਹੁਤ ਦਿਨ ਹੋ ਗਏ ਮੈਂ ਰਿਸ਼ਤਿਆਂ ਦੇ ਪ੍ਰਤੀ ਵੀਡੀਓ ਨਹੀਂ ਪਾਈਆਂ, ਤੇ ਆਪਣੇ ਕੋਲੇ ਡਾਟੇ ਇਕੱਠੇ ਹੋਏ ਪਏ ਨੇ, ਇਸ ਕਰਕੇ ਮੇਰੀ ਗੱਲ ਧਿਆਨ ਨਾਲ ਸੁਣੋ ਜੀ। ਆਪਣੇ ਕੋਲੇ ਮੁੰਡਾ ਕੈਨੇਡਾ ਦਾ PR ਆ, 90 ਵਰਥ ਹੈ ਮੁੰਡੇ ਦਾ। ਮੁੰਡੇ ਨੂੰ 3 ਕੁ ਕਿੱਲੇ ਪੈਲੀ ਆਉਂਦੀ ਹੈ ਜੀ, ਵਧੀਆ ਪਰਿਵਾਰ ਚੋਂ ਹੈ। ਤੇ ਕੁੜੀ ਆਪਾਂ ਨੂੰ BSc ਚਾਹੀਦੀ ਹੈ, BSc nursing ਚਾਹੀਦੀ ਹੈ ਕੁੜੀ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਇੱਕ ਆਪਣੇ ਕੋਲੇ ਹੋਰ ਵੀਰ ਆਏ ਆ, ਤੇ ਆਪਣੇ ਕੋਲੇ ਉਹ ਵੀ ਕੈਨੇਡਾ ਦਾ PR ਹੈ ਜੀ, ਉਹਨੂੰ ਕੁੜੀ ਚਾਹੀਦੀ ਹੈ, BA ਕਰੀ ਹੋਵੇ ਭੈਣ ਦੀ, ਕੋਈ ਵੀ ਕੁੜੀ ਆ BA ਕਰੀ ਹੋਵੇ, 26 ਕੁ ਸਾਲ ਏਜ ਹੈ ਵੀਰ ਦੀ, ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦਾ ਜੀ। ਤੇ 1.5 ਕੁ ਕਿੱਲਾ ਜ਼ਮੀਨ ਹੈ ਵੀਰ ਕੋਲੇ, ਦੋ ਭਾਈਆਂ ਕੋਲੇ 1.5 ਕਿੱਲਾ ਜੀ, ਇੱਕ ਦਾ ਇੱਥੇ ਕੰਮ ਵਧੀਆ ਤੇ ਇੱਕ ਆਪਦਾ ਕੈਨੇਡਾ ਦੇ ਵਿੱਚ PR ਹੈ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ।